ਵੀ ਤੁਸੀਂ ਬੜੇ ਲੰਬੇ ਸਮੇਂ ਤੋਂ ਇੱਥੇ ਹੋ, ਤੁਸੀਂ ਸਾਰਿਆਂ ਕੋਲੋਂ ਸੁਣ ਵੀ ਲਿਆ ਵਾ। ਇਹ ਧਰਨਾ ਇਨਸਾਫ ਦੀ ਮੰਗ ਕਰਦਾ ਤੇ ਸੀਆਈਡੀ ਆਪਣੇ ਸੀਬੀਆਈ ਕੋਲੋਂ ਮੰਗ ਕਰਦਾ ਵਾ ਕਿ ਅੱਜ ਦੇ ਲੋਕ ਮੰਗ ਕਰਦੇ ਨੇ ਕਿ ਸੀਬੀਆਈ ਇਨਕੁਆਇਰੀ ਕਰੇ ਦਲਬੀਰ ਸਿੰਘ ਪੱਪੂ ਢਿਲਵਾਂ ਵਾਲੇ ਦੇ ਕਤਲ ਦੀ। ਮਦਈ ਕਹਿ ਰਹੇ ਨੇ ਕਿ ਸਾਡਾ ਕਾਤਲ ਜਿਹੜਾ ਵਾ ਉਹ ਸੁਖਜਿੰਦਰ ਸਿੰਘ ਰੰਧਾਵਾ ਹੈ, ਮਦਈ ਕਹਿ ਰਹੇ ਨੇ, ਤੇ ਮਾਰਨ ਵਾਲੇ ਕਹਿ ਰਹੇ ਨੇ, ਉਹਨਾਂ ਦੇ ਭਰਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਸਾਡੇ ਕੋਲੋਂ ਮਰਵਾਇਆ ਵਾ, ਤੇ ਮਰਵਾਉਣ ਦੇ ਉਹ ਸਬੂਤ ਦੇ ਰਹੇ ਨੇ ਕਿ ਜਿਹੜਾ ਕੋਟਲੀ ਵਾਲਾ ਭੰਬਰਾ ਵਾ, ਉਹਦੇ ਮੋਬਾਈਲ ਤੋਂ ਸਾਡੇ ਨਾਲ ਇਹਨੇ ਗੱਲ ਕੀਤੀ ਹੈ ਵੀ ਮੈਂ ਸਾਂਭ ਲਵਾਂਗਾ, ਤੇ ਉਹਦਾ ਪਿਸਤੌਲ ਲੈ ਕੇ ਦਿੱਤਾ ਜਿਹਦੇ ਨਾਲ ਪੱਪੂ ਢਿਲਵਾਂ ਵਾਲੇ ਨੂੰ ਮਾਰਿਆ ਗਿਆ। ਪੱਪੂ ਢਿਲਵਾਂ ਇਹਦੇ ਹੋਰ ਜੇ ਇਹਨਾਂ ਨੇ ਨੰਗੀ ਕਰਨੀ ਹੈ ਤੇ ਉਹ ਜਿਹੜਾ ਭੰਬਰਾ ਉਹਨੂੰ ਲੰਮਿਆਂ ਪਾ ਕੇ ਉਹਨੂੰ ਪੁੱਛਣ ਹਾਂ ਵੀ ਤੂੰ ਤੈਨੂੰ ਕਿਹਨੇ ਕਿਹਨੇ ਕਿਹਾ ਵਾ ਪਿਸਤੌਲ ਦੇਣ ਲਈ, ਕਿਹਨੇ ਕਿਹਾ ਸੀ, ਤੇ ਆਪੇ ਨੰਗੀ ਗੱਲ ਹੋ ਗਈ। ਅਸੀਂ ਸੀਬੀਆਈ ਕੋਲੋਂ ਮੰਗ ਕਰਨੇ ਆ ਕਿ ਐਸੇ ਗੰਦੇ ਅਨਸਰਾਂ ਕੋਲੋਂ ਪੂਰੀ ਇਨਕੁਆਇਰੀ ਕਰਕੇ ਤੇ ਇਨਸਾਫ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ ਤੇ ਕਤਲ ਦਾ ਪਰਚਾ ਹੋਵੇ।
ਦੋ ਹਜ਼ਾਰ ਉੱਨੀ ਚ ਇਹ ਕਤਲ ਹੋਇਆ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਕੀ ਸਮਝਦੇ ਹੋ ਕਿਉਂ ਨਹੀਂ ਕਾਰਵਾਈ ਹੋਈ, ਜਦ ਕਿ ਮੌਜੂਦਾ ਸਰਕਾਰ ਦੇ ਐਮਐਲਏ ਜਿਹੜੇ ਨੇ ਗੁਰਦੀਪ ਰੰਧਾਵਾ, ਉਹ ਵੀ ਇਸ ਦੇ ਖਿਲਾਫ ਆਵਾਜ਼ ਉਠਾ ਰਹੇ?
ਮੈਂ ਕਹਿੰਦਾ ਮੁਰਦਾ ਸਰਕਾਰ, ਜੰਗਲ ਦਾ ਰਾਜ ਆ। ਹੁਣ ਜੇ ਐਮਐਲਏ ਉਹਨਾਂ ਦਾ ਬੋਲਦਾ ਤੇ ਐਮਐਲਏ ਵੀ ਨਹੀਂ ਸੁਣਦੇ ਤੇ ਫਿਰ ਜੰਗਲ ਦਾ ਰਾਜ ਹੀ ਹੈ ਨਾ। ਸਾਡੀ ਨਹੀਂ ਸੁਣਨੀ, ਐਮਐਲਏ ਦੀ ਤਾਂ ਸੁਣ ਲੈਣ। ਲੋਕਾਂ ਦੀਆਂ ਵੋਟਾਂ ਨਾਲ ਉਹ ਜਿੱਤਿਆ ਵਾ ਤੇ ਜੋ ਉਹ ਕਹਿ ਰਿਹਾ ਸੱਚ ਆ, ਅਸੀਂ ਤਸਦੀਕ ਕਰਦੇ ਨੇ ਵੀ ਉਹ ਕਹਿ ਰਿਹਾ ਜੋ ਕਹਿ ਰਿਹਾ ਸੱਚ ਆ।
ਕਾਰਵਾਈ ਫਿਰ ਹੁਣ ਤੱਕ ਕਿਉਂ ਨਹੀਂ ਹੋਈ ਇਹਦੇ ਖਿਲਾਫ?
ਇਹ ਤੇ ਫਿਰ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਇੰਨੇ ਮੁਰਦੇ ਕਿਉਂ ਹੋ? ਜੇ ਜਾਨ ਰੱਖਦੇ ਨੇ ਤੇ ਲੋਕਾਂ ਨੂੰ ਇਨਸਾਫ ਦੇਣ, ਜੇ ਅੱਗੋਂ ਵੀ ਸਰਕਾਰ ਬਣਾਉਣੀ ਚਾਹੁੰਦੇ ਨੇ, ਤੇ ਜੇ ਨਹੀਂ ਬਣਾਉਣੀ ਚਾਹੁੰਦੇ ਫਿਰ ਠੀਕ ਠਾਕ ਆ।
ਜੇ ਹੁਣ ਤੱਕ ਵੀ ਐਕਸ਼ਨ ਨਹੀਂ ਹੁੰਦਾ, ਫਿਰ ਗਾਂਹ ਕੀ ਤੁਹਾਡਾ ਸਟੈਪ ਹੋਏਗਾ?
ਗਾਂਹ ਅਸੀਂ ਸੰਘਰਸ਼ ਕਰਾਂਗੇ, ਦੱਸਾਂਗੇ ਤੁਹਾਨੂੰ ਉਦੋਂ ਜਦੋਂ ਕਰਾਂਗੇ।
ਤੁਸੀਂ ਹੋਰ ਵੀ ਅ, ਅ, ਇਲਜ਼ਾਮ ਲਗਾਏ ਨੇ ਕਿ ਇਸ ਤੋਂ ਇਲਾਵਾ ਵੀ ਕਈ ਕਤਲਾਂ ਦੇ ਵਿੱਚ
ਇਹਨੇ ਆਪਣੇ ਸਹੁਰੇ ਜਾ ਕੇ ਬਹਿ ਕੇ ਕਰਵਾ ਕੇ ਆਇਆ, ਦੋ ਬੰਦੇ ਮਰਵਾਤੇ ਪਿਓ ਪੁੱਤ। ਮਾਮੂਲੀ ਜ਼ਮੀਨ ਦਾ ਝਗੜਾ ਸੀਗਾ ਤੇ ਬਹਿ ਕੇ ਇਹਨੇ ਕਿਹਾ ਮਾਰ ਦਿਓ। ਉਹਨਾਂ ਦਾ ਹੁਣ ਕੋਈ ਵੀ ਨਹੀਂ ਮਗਰ, ਉਹਨਾਂ ਦਾ ਕੋਈ ਵੀ ਨਹੀਂ, ਜ਼ਮੀਨ ਸਾਂਭਣ ਲਈ ਇਹਨੇ ਕਰਵਾਇਆ ਵਾ।